यार
भाई पीछे
जूम कॉपी कर लो।
पीछे हो ना, फ्रेम में आ रहा है यार।
ਅੱਜ
एक मिनट भाई, एक मिनट, एक मिनट, एक सेकंड रुक जाओ भाई। यार माइक नीचे कर लो, थोड़ा थोड़ा नीचे, माइक नीचे कर लो भाई।
ਅੱਜ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ
भाई यार हट जाओ यार। भाई जी फोन पीछे करो।
Aam aadmi party ਵੱਲੋਂ ਤੇ
ਯਾਰ ਮਾਈਕ ਤੂੰ ਮਾਈਕ ਸਿਰ ਚ ਲੈਣਾ ਕਿ ਤੂੰ
माइक ऊपर कर
ਟਾਈਮ ਵੇਸਟ ਕਰੀ ਯਾਰ।
यार हेलो क्या है यार,
भाई क्या कर रहे हैं यार?
क्या कर रहे हो यार? बाद में ले लेना, इधर देखो ना
ਅੱਜ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ
ਕੀ ਕਰਦੇ ਯਾਰ
ले लेना यार।
ਦਿੱਤਾ ਉਹਨਾਂ ਨੂੰ
यार माइक नीचे करो भाई, माइक नीचे कर लो।
aam aadmi party ਵੱਲੋਂ ਸਾਰੇ M L A, leader of opposition Phoolka ji ਸਮੇਤ ਤੇ ਨਾਲ ਲੋਕ ਇਨਸਾਫ ਪਾਰਟੀ ਵੱਲੋਂ, ਬੈਂਸ ਬ੍ਰਦਰਜ਼ ਵੱਲੋਂ ਅਸੀਂ ਸਾਰੇ
बाहर निकल थोड़ा सा।
ਬੜੀ ਨਿਮਰਤਾ ਸਹਿਤ ਰਿਕੁਐਸਟ ਕੀਤੀ ਹੈ, ਬੇਨਤੀ ਕੀਤੀ ਹੈ ਰਾਜਪਾਲ ਸਾਹਿਬ ਨੂੰ ਕਿ ਪਲੀਜ਼ ਤੁਸੀਂ ਇਹਦੇ ਵਿੱਚ ਇੰਟਰਫੇਅਰ ਕਰੋ।
पकड़ा है इसने।
ਜਿਹੜਾ ਰਾਣਾ ਗੁਰਜੀਤ ਹੋਰਾਂ ਦਾ ਜਿਹੜਾ ਮਾਮਲਾ ਹੈ, ਜਿਹੜਾ ਸੈਂਡ ਮਾਫੀਆ ਦਾ ਜਿਹੜਾ ਪਿਛਲੇ ਦਿਨੀ ਬਹੁਤ ਚਰਚਿਤ ਕੇਸ ਹੈ, ਜਿਹਨੂੰ ਠੰਡੇ ਬਸਤੇ 'ਚ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਹੜੀ ਜੁਡੀਸ਼ੀਅਲ ਇਨਕੁਆਇਰੀ ਬਿਠਾਈ ਹੈ, ਉਹਦੀਆਂ ਜਿਹੜੀਆਂ ਉਹਦਾ ਜਿਹੜਾ ਦਾਇਰਾ ਬਹੁਤ ਲਿਮਿਟਡ ਕਰ ਦਿੱਤਾ ਗਿਆ ਹੈ ਕਿ ਉਹ ਪੈਸਿਆਂ ਬਾਰੇ ਕਿ ਪੈਸਾ ਕਿੱਥੋਂ ਆਇਆ, ਉਹਨਾਂ ਮੁਲਾਜ਼ਮਾਂ ਦੇ ਅਕਾਊਂਟ ਦੇ ਵਿੱਚ ਕਿੱਥੋਂ ਪੈਸਾ, ਹਵਾਲਾ ਦਾ ਸੀ ਜਾਂ ਮਨੀ ਲਾਂਡਰਿੰਗ ਹੈ, ਕੀ ਹੈ, ਉਹ ਉਹਦੇ ਬਾਰੇ ਉਹ ਉਸ ਜੁਡੀਸ਼ੀਅਲ ਕਮਿਸ਼ਨ ਜਿਹੜਾ ਬਿਠਾਇਆ ਜਸਟਿਸ ਨਾਰੰਗ ਹੋਰਾਂ ਦਾ, ਉਹਨਾਂ ਦੇ ਦਾਇਰੇ ਤੋਂ ਬਾਹਰ ਕਰ ਦਿੱਤਾ ਗਿਆ।
माइक नीचे कर लो लाइव प्लीज, माइक नीचे कर लो सर। और क्यों नीचे करा?
ਸੋ ਇਹ ਜਸਟ ਇੱਕ ਖਾਨਾ ਪੂਰਤੀ ਲੱਗਦੀ ਹੈ ਤੇ ਕਨਫਲਿਕਟ ਆਫ ਇੰਟਰਸਟ ਵੀ ਹੈ। ਉਹ ਜਿਹੜੇ ਦਰਿਆ ਨੇ, ਉਹ ਜਿਹੜੇ ਇਰੀਗੇਸ਼ਨ ਮਿਨਿਸਟਰੀ ਦੇ ਅੰਡਰ ਆਉਂਦੇ ਨੇ ਤੇ ਰਾਣਾ ਗੁਰਜੀਤ ਇਰੀਗੇਸ਼ਨ ਮਿਨਿਸਟਰੀ ਹੋਲਡ ਕਰਦੇ ਨੇ ਪੋਰਟਫੋਲੀਓ। ਤੇ ਨਾਲ ਨਾਲ ਇਹ ਵੀ ਅਸੀਂ ਬੇਨਤੀ ਕੀਤੀ ਉਹਨਾਂ ਨੂੰ ਕਿ ਇਸ ਤੋਂ ਪਹਿਲਾਂ ਇੱਕ ਇੱਕ ਸਿਰਫ ਇੱਕ ਇੰਡੀਵਿਜੂਅਲ ਨੂੰ ਬਚਾਉਣ ਲਈ ਪੰਜਾਬ ਦਾ ਜਿਹੜਾ ਨੈਚੁਰਲ ਸੋਰਸਸ ਦੀ ਲੁੱਟ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
रविंदर थोड़ा सा उधर एल सी डी बंद कर, व्यू फाइंडर ले ले, एल सी डी बंद कर, व्यू फाइंडर ले ले।
ਸੋ
मेरा कैमरा आगे चला जाएगा।
अच्छा
ਅਸੀਂ ਮੈਮੋਰੈਂਡਮ ਉਹਨਾਂ ਨੂੰ ਦਿੱਤਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਉਹ ਸਾਡੀ ਇਸ ਬੇਨਤੀ ਨੂੰ ਮੰਨਦੇ ਹੋਏ ਪੰਜਾਬ ਸਰਕਾਰ ਨੂੰ ਡਾਇਰੈਕਸ਼ਨਸ ਦੇਣਗੇ ਕਿ ਕੋਈ ਸਿਟਿੰਗ ਜੱਜ ਤੋਂ ਇਹਦੀ ਜਿਹੜੀ ਇਨਕੁਆਇਰੀ ਕਰਾਈ ਜਾਵੇ।
बस ठीक है।
ਸਾਡੇ ਕੋਲੇ ਬਹੁਤ ਵਧੀਆ ਵਧੀਆ ਜੱਜ ਹੈਗੇ ਨੇ ਪੰਜਾਬ ਹਾਈ ਹਰਿਆਣਾ ਹਾਈ ਕੋਰਟ ਦੇ ਵਿੱਚ। ਤੇ ਨਾਲ ਨਾਲ ਰਾਣਾ ਗੁਰਜੀਤ ਜੀ ਜਿਹੜੇ ਨੇ, ਉਹ ਜਿੰਨਾ ਚਿਰ ਇਨਕੁਆਇਰੀ ਚੱਲਦੀ ਹੈ ਤਾਂ ਉਹ ਪਲੀਜ਼ ਉਹਨਾਂ ਨੂੰ ਕੈਬਨਿਟ ਦੇ ਵਿੱਚੋਂ ਬਰਖਾਸਤ ਕੀਤਾ ਜਾਵੇ, ਤਾਂ ਕਿ ਜਿਹੜਾ ਪੰਜਾਬ ਦੇ ਦਰਿਆਵਾਂ ਦੀ ਲੁੱਟ ਜਿਹੜੀ ਬੇਨਾਮੀ ਪ੍ਰਾਪਰਟੀਆਂ ਦੇ ਨਾਂ ਤੇ ਜਿਹੜੀ ਹੋ ਰਹੀ ਹੈ, ਉਹਨੂੰ ਬਚਾਇਆ ਜਾ ਸਕੇ।
रविंदर थोड़ा सा ज़्यादा मेरे इधर भी था भाई।
ਤੇ ਖੁਦ ਆਪਣੇ ਮੈਨੀਫੈਸਟੋ 'ਚ ਤੇ ਆਪਣੇ ਸਪੀਚਾਂ ਦੇ ਵਿੱਚ ਕੈਪਟਨ ਸਾਹਿਬ ਇਲੈਕਸ਼ਨ ਦੇ ਵਿੱਚ ਕਹਿੰਦੇ ਰਹੇ ਨੇ ਕਿ ਮੈਂ ਰੇਤ ਮਾਫੀਆ ਜਿਹੜਾ ਉਹਨੂੰ ਖਤਮ ਕਰਾਂਗੇ ਤੇ ਅਸੀਂ ਰੇਤਾ ਜਿਹੜਾ ਉਹ ਆਮ ਲੋਕਾਂ ਦੀ ਪਹੁੰਚ ਦੇ ਵਿੱਚ ਕਰਾਂਗੇ, ਜਿਸ ਤੋਂ ਉਹ ਦੋ ਦੋ ਢਾਈ ਮਹੀਨਿਆਂ ਦੇ ਵਿੱਚ ਵਿੱਚ ਸਰਕਾਰ ਬਣਨ ਤੋਂ ਬਾਅਦ ਬਿਲਕੁਲ ਸ਼ਰੇਆਮ ਮੁੱਕਰਦੇ ਨਜ਼ਰ ਆ ਰਹੇ ਨੇ, ਉਹਨਾਂ ਨੂੰ ਆਪਣੇ ਮੰਤਰੀ ਨੂੰ ਬਚਾਉਂਦੇ ਹੋਏ ਨਜ਼ਰ ਆ ਰਹੇ ਨੇ। ਸੋ ਅੱਜ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਇਹ ਮੈਮੋਰੰਡਮ ਦਿੱਤਾ ਹੈ ਤੇ ਇਸ ਤੋਂ ਅਸੀਂ ਇਨਕਮ ਟੈਕਸ ਦੇ ਵਿੱਚ ਵੀ ਇਹਦੀ ਸ਼ਿਕਾਇਤ ਕਰ ਰਹੇ ਹਾਂ। ਆਲਰੇਡੀ ਮਾਮਲਾ ਈਡੀ ਕੋਲ ਵੀ ਚਲਾ ਗਿਆ, ਵਿਜੀਲੈਂਸ ਕੋਲ ਵੀ ਅਸੀਂ ਸ਼ਿਕਾਇਤ ਕਰ ਚੁੱਕੇ ਹਾਂ। ਸੋ ਮੈਂ ਚਾਹੂੰਗਾ ਕਿ ਫੂਲਕਾ ਜੀ ਔਰ ਖਹਿਰਾ ਸਾਹਿਬ ਇਹਦੇ ਬਾਰੇ ਕੁਝ ਜੁੜੋ ਡਾਕੂਮੈਂਟ।
रिंकू, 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 माइक ले लेना, मेरा माइक नहीं है, वो बिल्कुल नीचे है,
ਫੁਲਕਾ ਸਾਹਿਬ, ਅਗਲੇ ਕੁਝ ਦਿਨਾਂ 'ਚ ਅਸੈਂਬਲੀ ਸ਼ੁਰੂ ਹੋਣ ਵਾਲੀ ਹੈ, ਬਜਟ ਸੈਸ਼ਨ।
ਅਹ ਦੇਖੋ,
aam aadmi party ਦਾ
दिख नहीं रहा।
ਸੰਵਿਧਾਨ
ਵਿਧਾਨ ਸਭਾ ਦੇ ਅੰਦਰ ਤੇ ਬਾਹਰ ਕੀ ਰੋਲ ਹੋਏਗਾ?
दविंदर ने थोड़ा सा, दविंदर,
ਸੰਵਿਧਾਨ ਦੇ ਸੰਵਿਧਾਨ ਦੇ ਮੁਤਾਬਕ ਤੇ ਕਾਨੂੰਨ ਦੇ ਮੁਤਾਬਕ ਦਫਾ ਨੌਂ ਦੇ ਵਿੱਚ ਕੋਈ ਵੀ ਮਿਨਿਸਟਰ ਸਰਕਾਰ ਦੇ ਨਾਲ ਬਿਜ਼ਨਸ ਕਰੇ, ਉਹ ਡਿਸਕੁਆਲੀਫਿਕੇਸ਼ਨ ਆ। ਤੇ ਇਹ ਜੋ ਬੇਨਾਮੀ ਬਿਜ਼ਨਸ ਉਹਨਾਂ ਨੇ ਰਾਣਾ ਗੁਰਜੀਤ ਸਿੰਘ ਨੇ ਲਿਆ ਤੇ ਉਹ ਡਿਸਕੁਆਲੀਫਾਈ ਹੁੰਦਾ। ਇਸ ਕਰਕੇ ਅਸੀਂ ਗਵਰਨਰ ਸਾਹਿਬ ਕੋਲੇ ਆਏ ਆ ਕਿ ਰਾਣਾ ਗੁਰਜੀਤ ਨੂੰ ਕੈਬਨਿਟ ਤੋਂ ਡਿਸਮਿਸ ਕੀਤਾ ਜਾਵੇ, ਕੈਬਨਿਟ ਤੋਂ ਉਹਨਾਂ ਨੂੰ ਹਟਾਇਆ ਜਾਵੇ, ਤਾਂ ਉਦੋਂ ਬਾਅਦ ਜਾ ਕੇ ਕੋਈ ਇਨਕੁਆਇਰੀ ਦਾ ਸਵਾਲ ਪੈਦਾ ਹੁੰਦਾ। ਜਿੰਨੀ ਦੇਰ ਉਹ ਇਰੀਗੇਸ਼ਨ ਮਿਨਿਸਟਰ ਬਣ ਕੇ ਕੈਬਨਿਟ ਦੇ ਵਿੱਚ ਬੈਠੇ ਆ, ਉਨੀ ਦੇਰ ਜਿੰਨੀ ਵੀ ਜਿਹੜੀ ਇਨਕੁਆਇਰੀ ਆ, ਉਹ ਇੱਕ ਮੇਅਰ ਆਈਵਾਸ਼ ਹੋਏਗੀ, ਇੱਕ ਸਿਰਫ ਮਜ਼ਾਕ ਹੀ ਹੋਏਗਾ, ਕਿਉਂਕਿ ਹੁਣ ਵੀ ਜਿਹੜੀਆਂ ਟਰਮਸ ਆਫ ਰੈਫਰੈਂਸ ਬਣਾਈਆਂ, ਉਹ ਇੰਨੀਆਂ ਗਲਤ ਤਰੀਕੇ ਨਾਲ ਬਣਾਈਆਂ ਜਿਹੜਾ ਕਿ ਉਹ ਰਾਣਾ ਗੁਰਜੀਤ ਸਿੰਘ ਨੂੰ ਫਾਇਦਾ ਦੇਣ ਦੇ ਵਾਸਤੇ। ਤੇ ਉਸ ਨੂੰ ਕੈਪਟਨ ਉਹਨਾਂ ਨੂੰ ਕੈਪਟਨ ਸਾਹਿਬ ਨੂੰ ਉਹਨਾਂ ਨੂੰ ਬਰਖਾਸਤ ਕਰਨਾ ਚਾਹੀਦਾ। ਜੇ ਉਹ ਨਹੀਂ ਕਰਦੇ ਤਾਂ ਗਵਰਨਰ ਸਾਹਿਬ ਨੂੰ ਕਹਿ ਕੇ ਆਏ ਆ, ਕਿਉਂਕਿ ਡਿਸਕੁਆਲੀਫਿਕੇਸ਼ਨ ਬਣਦੀ ਆ, ਇਸ ਲਈ ਗਵਰਨਰ ਸਾਹਿਬ ਉਹਨਾਂ ਨੂੰ ਡਿਸਮਿਸ ਕਰ। ਨਾਲ ਸਾਡੇ ਬੈਂਸ ਸਾਹਿਬ ਤੇ ਨਾਲ ਸੁਖਪਾਲ ਸਿੰਘ ਖਹਿਰਾ ਜੀ।
ਦੇਖੋ, ਅੱਜ ਅਸੀਂ ਅ, ਗਵਰਨਰ ਸਾਹਿਬ ਨੂੰ ਜਿਹੜਾ ਮੈਮੋਰੈਂਡਮ ਦਿੱਤਾ ਵਾ, ਉਹਦੇ 'ਚ ਦੋ ਤਿੰਨ ਇਸ਼ੂਜ਼ ਬੜੇ ਇੰਪੋਰਟੈਂਟ ਉਠਾਏ ਆ ਕਿ ਪਹਿਲਾਂ ਤਾਂ ਜਿਹੜੇ ਜਸਟਿਸ ਨਾਰੰਗ ਲਾਏ ਨੇ ਗਵਰਨਮੈਂਟ ਨੇ, ਉਹਨਾਂ ਦਾ ਬੇਟਾ ਰਾਣਾ ਗੁਰਜੀਤ ਸਿੰਘ ਪਰਿਵਾਰ ਦਾ ਕਾਉਂਸਲ ਰਹਿ ਚੁੱਕਾ, ਵਕੀਲ ਰਹਿ ਚੁੱਕਾ, ਇਸ ਲਈ ਉਹਨਾਂ ਤੋਂ ਕੋਈ ਇਨਸਾਫ ਦੀ ਉਮੀਦ ਨਹੀਂ।
रिंकू माइक ले लियो, रिंकू, रिंकू माइक ले लियो, रिंकू माइक ले लियो।
ਜਿਹੜੀਆਂ ਟਰਮਸ ਆਫ ਰੈਫਰੈਂਸ ਗਵਰਨਮੈਂਟ ਨੇ ਨੋਟੀਫਾਈ ਕੀਤੀਆਂ ਪਰਸੋਂ ਪੰਜਾਬ ਸਰਕਾਰ ਨੇ, ਉਹਦੇ 'ਚ ਬਾਕੀ ਸਭ ਕੁਝ ਹੈਗਾ ਵਾ, ਲੇਕਿਨ ਜਿਹੜੀ ਅਸਲ ਚੀਜ਼ ਆ ਕਿ ਪੈਸਾ ਕਿੱਥੋਂ ਆਇਆ ਅਮਿਤ ਬਹਾਦਰ ਤੇ ਦੂਸਰੇ ਤਿੰਨ EMPLOYEES ਦੇ ਅਕਾਊਂਟ ਵਿੱਚ, ਉਹਦੇ ਬਾਰੇ ਅ, ਕੋਈ ਹੁਕਮ ਨਹੀਂ ਦਿੱਤਾ ਗਿਆ। Money trail, source of money, ਬੇਨਾਮੀ ਟ੍ਰਾਂਜੈਕਸ਼ਨ, ਹਵਾਲਾ ਟ੍ਰਾਂਜੈਕਸ਼ਨ, ਮਨੀ ਲਾਂਡਰਿੰਗ, ਜਿਹੜਾ ਅਸਲ ਗੁਨਾਹ ਕੀਤਾ ਵਾ ਰਾਣਾ ਗੁਰਜੀਤ ਸਿੰਘ ਨੇ ਪਿੱਛੇ ਰਹਿ ਕੇ, ਉਹਦੇ ਬਾਰੇ ਜਾਂਚ ਕਰਨ ਦਾ ਕੋਈ ਹੁਕਮ ਹੀ ਨਹੀਂ ਹੈ। ਅ, ਇਸ ਲਈ ਜਿਹੜਾ ਇਹ ਅ, ਬਣਾਇਆ ਵਾ Justice Narang Commission, this is a mere eyewash। ਇਹ ਬਿਲਕੁਲ ਫਾਰਸ ਆ, ਇਹਦੇ ਚ ਕੁਝ ਨਹੀਂ ਨਿਕਲਣ ਲੱਗਾ। ਇਹ ਸਾਰਾ ਮੈਨੀਪੂਲੇਟ ਕਰਕੇ ਰਾਣਾ ਗੁਰਜੀਤ ਸਿੰਘ ਨੂੰ ਕਲੀਨ ਚਿੱਟ ਦੇ ਮੱਦੇ ਨਜ਼ਰ ਬਣਾਇਆ ਗਿਆ ਵਾ। ਇਸ ਲਈ ਅੱਜ ਗਵਰਨਰ ਸਾਹਿਬ ਨੂੰ ਸਾਰੀ aam aadmi party ਦੇ ਤੇ ਲੋਕ ਇਨਸਾਫ ਦੀ ਡੈਲੀਗੇਸ਼ਨ ਨੇ ਇਹ ਕਿਹਾ ਵਾ ਕਿ ਕਿਰਪਾ ਕਰਕੇ ਤੁਸੀਂ ਬਤੌਰ ਕਨਸਟੀਟਿਊਸ਼ਨਲ ਹੈੱਡ ਇਹਦੇ ਵਿੱਚ ਮੁਦਾਖਲਤ ਕਰੋ ਤੇ ਪੰਜਾਬ ਸਰਕਾਰ ਦੇ ਵਿੱਚ ਹੋ ਰਹੀ ਲੁੱਟ, ਜੋ ਮਾਫੀਆ ਮਿਨਿਸਟਰ ਜੋ ਅ, ਸਾਰਾ ਰੇਤ ਬਜਰੀ ਦਾ ਵਪਾਰ ਹਾਈਜੈਕ ਕਰ ਰਹੇ ਨੇ, ਉਹਨਾਂ ਨੂੰ ਰੋਕਿਆ ਜਾਵੇ ਤੇ ਟਰਮਸ ਆਫ ਰੈਫਰੈਂਸ ਦੇ ਵਿੱਚ ਇਸ ਨੂੰ ਰੀਨੋਟੀਫਾਈ ਕਰਕੇ ਜਿਹੜਾ ਪੈਸੇ ਦੀ ਜੜ ਤੱਕ ਜਾਣਾ, ਕਿਉਂਕਿ ਅਮਿਤ ਬਹਾਦਰ ਗਿਆਰਾਂ ਹਜ਼ਾਰ ਰੁਪਇਆ ਤਨਖਾਹ ਲੈਣ ਵਾਲਾ ਵਿਅਕਤੀ ਸਾਢੇ ਤੇਰਾਂ ਕਰੋੜ ਰੁਪਇਆ ਸਰਕਾਰ ਨੂੰ ਇੱਕ ਦਿਨ ਵਿੱਚ ਆਰਟੀਜੀਐਸ ਕਰਦਾ ਵਾ, ਉਹ ਕਿੱਦਾਂ ਕਰਦਾ ਵਾ, ਇਹ ਸਾਰੇ ਤੱਥ ਅਸੀਂ ਕਹਿ ਕੇ ਔਰ ਸਾਨੂੰ ਗਵਰਨਰ ਸਾਹਿਬ ਨੇ ਭਰੋਸਾ ਵੀ ਦਵਾਇਆ ਵਾ ਕਿ ਮੈਂ ਆਪਣਾ ਬਣਦਾ ਰੋਲ ਇਹਦੇ ਵਿੱਚ ਜ਼ਰੂਰ ਅਦਾ ਕਰਾਂਗਾ। ਔਰ ਹੁਣ ਇਸ ਤੋਂ ਬਾਅਦ ਅਸੀਂ ਕੁਝ ਸਾਡੀ ਡੈਲੀਗੇਸ਼ਨ ਜਿਹੜੀ ਆ ਇਨਕਮ ਟੈਕਸ ਅਥਾਰਟੀਜ਼ ਦੇ ਡਾਇਰੈਕਟਰ ਜਨਰਲ ਜਿਹੜੇ ਨੇ ਮੈਡਮ ਮੀਨਾ ਮਹਾਜਨ, ਸੈਕਟਰ ਸਤਾਰਾਂ 'ਚ, ਅਸੀਂ ਉਹਨਾਂ ਨੂੰ ਵੀ ਇੱਕ ਕੰਪਲੇਂਟ ਫਾਰਮਲ ਦੇਣ ਚੱਲੇ ਆ। ਔਰ ਅਸੀਂ ਇਹ ਗੱਲ, ਇਹ ਤੱਥ ਸਾਰੇ ਜਿਹੜੀ ਫਾਈਨੈਂਸ਼ੀਅਲ ਜੋ ਇਹ ਸਾਰਾ ਘਪਲਾ ਹੋਇਆ ਪੰਜਾਬ ਦੇ ਵਿੱਚ, ਇਹ ਉਹਨਾਂ ਦੇ ਨਜ਼ਰ ਵਿੱਚ ਵੀ ਲਿਆਉਣ ਜਾ ਰਹੇ ਆ। ਮੈਂ ਹੁਣ ਬੇਨਤੀ ਕਰੂੰਗਾ ਬੈਂਸ ਸਾਹਿਬ ਨੂੰ ਕਿ ਉਹ ਵੀ ਆਉਣ।
रिंकू माइक बोल पहले दिख नहीं रहा, छीन ले मैं, पकड़ ले तो मैं छीन, पकड़ तो ले उसको, बोल इधर पकड़ा दे रिंकू, पकड़ना उसे, बोल छोड़ दे यार।
ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਪਿਛਲੇ ਦਸ ਸਾਲ ਬਾਦਲ ਪਰਿਵਾਰ ਦਾ ਮਾਫੀਆ, ਰੇਤ ਮਾਫੀਆ ਤੇ ਦਸ ਸਾਲ ਦੇ ਅਰਸੇ ਦੇ ਵਿੱਚ ਦੋ ਲੱਖ ਪਚਾਨਵੇਂ ਹਜ਼ਾਰ ਕਰੋੜ ਰੁਪਈਆ ਬਾਦਲਾਂ ਦੇ ਰੇਤ ਮਾਫੀਆ ਨੇ ਪੰਜਾਬ ਦਾ ਲੁੱਟਿਆ। ਤੇ ਸੇਮ ਉਸੇ ਪੈਟਰਨ ਤੇ ਚੱਲਦੇ ਹੋਏ ਕਾਂਗਰਸ ਪਾਰਟੀ ਕੋ ਨਾ ਤੁਰੀ ਤੇ ਬਾਬਾ ਥਿਆਈ। ਸਰਕਾਰ ਬਣੀ ਨੂੰ ਮੇਰਾ ਖਿਆਲ ਪਚੱਤਰ ਛਿਹੱਤਰ ਦਿਨ ਹੋਏ ਆ ਤੇ ਰਾਣਾ ਗੁਰਜੀਤ ਜੀ ਪਚੱਤਰ ਛਿਹੱਤਰ ਦਿਨਾਂ ਦੇ ਵਿੱਚ ਹੀ ਆਪਣੇ ਰੰਗ ਦਿਖਾਉਣੇ ਸ਼ੁਰੂ ਕਰਤੇ। ਮਤਲਬ ਕਿ ਜਿਹੜਾ ਦੋ ਲੱਖ ਪਚਾਨਵੇਂ ਹਜ਼ਾਰ ਕਰੋੜ ਰੁਪਈਆ ਪਿਛਲੇ ਦਸ ਸਾਲ ਦੇ ਅਰਸੇ 'ਚ ਬਾਦਲਾਂ ਦੇ ਮਾਫੀਏ ਨੇ ਇਕੱਠਾ ਕੀਤਾ, ਪੰਜਾਬ ਦੇ ਦਰਿਆਵਾਂ ਦੀ ਉਪਜ ਨੂੰ ਮਾਫੀਏ ਦੇ ਜ਼ਰੀਏ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਚੂਸ ਕੇ ਉਸੇ ਪੈਟਰਨ ਤੇ ਤੁਰ ਪਏ। ਪਰ ਅਸੀਂ ਤੁਹਾਡੇ ਜ਼ਰੀਏ ਕੁੱਲ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਇੰਸ਼ੋਰ ਕਰਦੇ ਹਾਂ। ਪਿਛਲੀ ਹਕੂਮਤ ਵੇਲੇ ਚਾਹੇ ਅਸੀਂ ਦੋ ਸੀ ਤੇ ਐਤਕੀ ਅਸੀਂ ਬਾਈ ਹਾਂ। ਅਸੀਂ ਪੂਰੇ ਪੰਜਾਬੀਆਂ ਨੂੰ ਇੰਸ਼ੋਰ ਕਰਦੇ ਹਾਂ ਕਿ ਜੇਲ੍ਹਾਂ ਭਰ ਦਿਆਂਗੇ ਰੇਤ ਮਾਫੀਆ ਦੇ ਵਿਰੁੱਧ। ਲੋਕਾਂ ਦੀ ਪਹੁੰਚ ਦੇ ਵਿੱਚ, ਗਰੀਬ ਦੀ ਪਹੁੰਚ ਦੇ ਵਿੱਚ ਰੇਤ ਸਸਤੀ ਮੁਹੱਈਆ ਕਰਾਉਣਾ ਸਾਡਾ ਟੀਚਾ। ਰਾਣਾ ਗੁਰਜੀਤ ਜੀ ਜਿਨ੍ਹਾਂ ਦੇ ਉੱਤੇ ਕਰੋੜਾਂ ਰੁਪਈਆ, ਤੇ ਮੈਂ ਕਹਿੰਦਾ ਉਹਨਾਂ ਨੂੰ ਤਾਂ ਆਪਣੀ ਨੈਤਿਕਤਾ ਦੇ ਆਧਾਰ ਦੇ ਉੱਤੇ ਉਸੇ ਦਿਨ ਰਿਜ਼ਾਈਨ ਕਰਨਾ ਚਾਹੀਦਾ।